ਸਰ ਗ੍ਰਾਮ ਜੈ ਗੋ ਮਾਤਾ ਕੀ ਅੱਜ ਅਸੀਂ ਪਟਿਆਲਾ ਸ਼ਹਿਰ ਦੇ ਇੰਟਰਸਟ ਤੇ ਖੜੇ ਹਾਂ ਪਾਰਕ ਹਸਪਤਾਲ ਹਨ ਇਸ ਜਗ੍ਹਾ ਤੇ ਅਸੀਂ ਦੋ ਬੰਦਸਨਾਂ ਉੱਪਰਿਆ ਹੋਇਆ ਜਿਹੜਾ ਆਪਾਂ ਕਿਸੇ ਦੇਖ ਰਹੇ ਹਾਂ ਪੱਕਿਆ ਇਹਦੇ ਆਲੇ ਦੁਆਲੇ ਇਹਨਾਂ ਨੇ ਜੁਮਮੇ ਬਣਾਏ ਹੋਏ ਸੀ ਆਪਾਂ ਦੇ ਕਿਸਾਨ ਨੂੰ ਪਤਾ ਨਾ ਲੱਗਾ ਇਹਦੇ ਉੱਪਰ ਤੁਮਾ ਮੇਰੀ ਸਰਕਾਰ ਨੂੰ ਬੇਨਤੀ ਹੈ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਤਸਕਰੀ ਵੰਡ ਚੁਪੀ ਹੈ ਬਹੁਤ ਜ਼ਿਆਦਾ ਗਰਮ ਹੱਤਿਆ ਹੋ ਰਹੀ ਹੈ ਜਿਹਦਾ ਸੰਤਾਪ ਅੱਜ ਪੰਜਾਬ ਭੁਗਤ ਰਿਹਾ ਜਗਾ ਜਗਾ ਹਾੜ ਆ ਰਹੇ ਆ ਲੋਕ ਡੁੱਬ ਕੇ ਜਾਨਵਰ ਮਰ ਗਏ ਫਸਲਾਂ ਦਾ ਨੁਕਸਾਨ ਹੋ ਗਿਆ ਮੱਝਾਂ ਦਾ ਨੁਕਸਾਨ ਹੋ ਗਿਆ ਬਹੁਤ ਵੱਡਾ ਹੈ ਸਭ ਤੋਂ ਵੱਡਾ ਨੁਕਸਾਨ ਉਹ ਮੱਛੀਆਂ ਦਾ ਹੈ ਰੀਪ ਤੋਂ ਅੰਤਨਾ ਆਪ ਤੁਹਾਨੂੰ ਬੇਨਤੀ ਗੋਮਾ ਨੂੰ ਰਾਜੇ ਮਾਤਾ ਦਾ ਦਰਜਾ ਦਿੱਤਾ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਜਿਹੜਾ ਮੋਹ ਹੱਲਾ ਬਣਦਾ ਹੈ ਨਾ ਕਿਉਂ ਹੋ ਸਕੇ ਮੈਂ ਸ਼ਹਿਰ ਵਸੀਆਂ ਨੂੰ ਕੋਈ ਪਟਿਆਲਾ ਸ਼ਹਿਰ ਦੇ ਲੋਕਾਂ ਨੂੰ ਸਰਪ੍ਰਸਤ ਕਰਨਾ ਦੂਸਰਾ ਕਿ ਸੁਬਹ 4-5 ਦਿਨ ਪਹਿਲਾਂ ਪਟਿਆਲਾ ਦੇ ਅੰਦਰ ਗੋਮਾਸ ਪਕੜਿਆ ਗਿਆ ਗੋਹ ਹੱਤਿਆਂ ਵੀ ਪਟਿਆਲਾ ਦੇ ਅੰਦਰ ਹੋ ਰਹੀ ਹੈ ਪ੍ਰਸ਼ਾਸਨ ਦੀ ਸੰਭੇ ਉਹ ਕਰੇ ਤਾਂ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਸਾਰੇ ਸਨਾਤਨ ਗੋਹ ਮਾਤਾ ਵਾਸਤੇ ਇਕੱਠੇ ਹੋਣ ਹੁਣ ਜਿਹੜਾ ਸਾਡਾ ਭਰੋਸਾ ਕੋਈ Hindu ਲੀਡਰਾਂ ਤੇ ਨਹੀਂ ਰਿਹਾ ਗਿਣਤੀ ਦਾ Hindu ਲੀਡਰ ਰਹਿ ਗਏ ਜਿਹੜਾ ਸਾਡੇ ਨਾਲ ਚੱਲ ਰਹੇ ਹਨ ਬਾਕੀ ਸਾਰੇ

ਤੇ ਜੋ ਕਾਨੂੰਨ ਮੁਤਾਬਕ ਕਰ ਵੀ ਅਮਲ ਚ ਲਿਆਂਦੀ ਜਾ ਰਹੀ ਹੈ ਪਤਾ ਪਤਾ ਨਹੀਂ ਮੌਕੇ ਤੇ ਡਰਾਈਵਰ ਭੱਜ ਗਿਆ ਸੀਗਾ ਜੀ ਕਿਉਂਕਿ ਸੜੀ ਜਾਣ ਤੋਂ ਪਹਿਲਾਂ ਉਹਨਾਂ ਨੇ ਵਿਕਾਸ ਕਮੋਦ ਜੀ ਹੈਗੇ ਨੇ ਲੋਕ ਸੇਵਾ ਦੇ ਪ੍ਰਧਾਨ ਜਿਨ੍ਹਾਂ ਨੇ ਟੱਕੜਿਆ ਹੋਏ ਸੀਗਾ ਜਿਨ੍ਹਾਂ ਦੇ ਬਿਆਨ ਤੇ ਪਰਚਾ ਦਰਜ ਹੋ ਰਿਹਾ ਹੈ ਗੱਡੀ ਕਿੱਥੋਂ ਆੜੀ ਛਿੱਧੇ ਜਗ੍ਹਾ ਤੇ ਪੁੱਛਿਆ ਗੱਡੀ ਸਰ ਇਹ ਰਾਜਪੁਰਾ ਸਾਈਡ ਤੋਂ ਆ ਰਹੀ ਸੀਗੀ ਤੇ ਉਹ ਪਿੱਛੇ ਲੱਗੇ ਹੋਏ ਸੀ ਉਹਨਾਂ ਦੇ ਤੇ ਉਹਨਾਂ ਨੇ ਹੀ ਰੋਕੀ ਹੋਈ ਸੀ ਗੱਡੀ ਕੀ ਕਰ ਰਹੀ ਕਰ ਵੀ ਜੋ ਨਨੁਨ ਮੁਤਾਬਕ ਕਾਰਵਾਈ ਹੋ ਰਹੀ ਹੈ ਜਾਂ ਮੈਨੂੰ ਜੰਦੀਆ ਦੀਆ ਪੱਤਰ ਸਜਾ ਦੇ